ਲਓ ਜੀ ਦੋਸਤੋ, ਸਾਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਦਰਸ਼ਨ ਕਰੋ ਗੁਰਦੁਆਰਾ ਸ੍ਰੀ ਭਾਈ ਬਹਿਲੋ, ਸਭ ਤੋਂ ਪਹਿਲੋਂ ਪਿੰਡ ਫਾਫੜੇ ਭਾਈ ਕੇ ਮਾਨਸਾ। ਜੋ ਬਾਬਾ ਭਾਈ ਬਹਿਲੋ ਜੀ ਸਨ, ਉਹ ਇਸ ਪਿੰਡ ਦੇ ਹੀ ਮਤਲਬ ਕਿ ਵਸਨੀਕ ਸਨ। ਇੱਥੋਂ ਦੇ ਸੇਵਾਦਾਰਾਂ ਤੋਂ ਪਤਾ ਲੱਗਿਆ ਜੀ। ਤਾਂ ਇੱਥੇ ਹੀ ਆਪਣੀ ਉਹਨਾਂ ਨੇ ਸੇਵਾ ਕਮਾਈ।
ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਆਨੰਦ ਰਾਗ ਦੇ ਵਿੱਚ ਉਚਾਰਨ ਕਰਦੇ ਹਨ। ਤੇਰਾਂ ਸੌ ਇੱਕ ਅੰਗ ਦੇ ਉੱਪਰ ਇਹ ਪਾਵਨ ਸ਼ਬਦ ਦਰਜ ਹੈ। ਗਾਵਨ ਪਾਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ।
ਫਿਰ ਉੱਥੇ ਹੀ ਇੱਕ ਹੋਰ ਇਤਿਹਾਸਕ ਜਗ੍ਹਾ ਬਾਰੇ ਪਤਾ ਲੱਗਿਆ ਤਾਂ ਅਸੀਂ ਉੱਥੇ ਵੀ ਗਏ। ਪਿੱਪਲ ਦੇ ਪੱਤਿਆਂ ਦੀ ਬਹੁਤ ਹੀ ਸ਼ਾਨਦਾਰ ਹਵਾ, ਬਹੁਤ ਹੀ ਸਕੂਨ ਮਿਲ ਰਿਹਾ ਸੀ ਦਿਲ ਨੂੰ। ਦਿਲ ਇੱਦਾਂ ਕਰਦਾ ਸੀ ਕਿ ਇੱਥੇ ਹੀ ਰੁਕਿਆ ਜਾਵੇ, ਪਰ ਸਮਾਂ ਬਹੁਤ ਹੀ ਘੱਟ ਇਜਾਜ਼ਤ ਦੇ ਰਿਹਾ ਸੀਗਾ।
ਇਹ ਜੀ ਗੁਰੂ ਘਰ ਦੇ ਕੋਈ ਅੰਦਰ ਕੋਈ ਦੂਸਰੀ ਬਾਬਾ ਜੀ ਦੀ ਕੋਈ ਜਗ੍ਹਾ ਬਣੀ ਹੋਈ ਹੈ, ਇਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਵੀਡੀਓ ਦੇ ਵਿੱਚ ਅੱਗੇ ਦਿਖਾਵਾਂਗੇ ਤੁਹਾਨੂੰ। ਬੇਬੇ ਜੀ, ਇਹ ਬਾਬਾ ਜੀ ਦੀ ਜੋ ਸਮਾਧ ਬਣੀ ਹੈ, ਕੀ ਮਤਲਬ ਕਿ ਇੱਥੇ ਕੀ ਮੰਨਤ ਹੈ ਇਹਦੀ?
ਬਈ ਇਹ ਕੋਈ ਸੁੱਖ ਸੁੱਖ ਦੇ ਸਾਰੀ ਬਾਰ ਆਉਂਦੇ ਨੇ।
ਅੱਛਾ ਜੀ, ਤੇ ਇਹਦੀ ਮਤਲਬ ਕਿ ਕੀ ਮਤਲਬ ਕਿ ਕੋਈ ਅੱਛਾ ਜੀ, ਇੱਥੇ ਜੀ ਇੱਥੇ ਰਹਿੰਦੇ ਸੀ ਜੀ ਉਹ?
ਬਾਬਾ ਭਾਈ ਬਹਿਲੋ।
ਅੱਛਾ, ਤਪੱਸਿਆ ਨਾ ਜੀ ਇਹ? ਅੱਛਾ ਜੀ, ਤੇ ਉਹ ਮਤਲਬ ਕਿ ਇੱਥੇ ਕੀ ਕਰਦੇ ਸੀਗੇ ਜੀ?
ਕੌਣ ਵੀਰੇ?
ਬਾਬਾ ਜੀ ਇੱਥੇ ਮਤਲਬ ਤਪੱਸਿਆ ਕਰਦੇ ਸੀ ਜਾਂ ਕੋਈ? ਅੱਛਾ, ਤਪੱਸਿਆ ਕਰਦੇ ਸੀ। ਚਲੋ ਬੇਟਾ, ਤੁਹਾਨੂੰ ਪਤਾ ਕੁਛ ਇਸ ਬਾਰੇ? ਠੀਕ ਹੈ ਜੀ।
ਬਾਬਾ ਗੁਰਬਖਸ਼ਾਣਾ ਜੀ ਇੱਥੇ ਸੇ ਤਪੱਸਿਆ ਕਰਦੇ ਸੀਗੇ ਜੀ।
ਹਾਂਜੀ ਸਰ, ਇੱਥੇ ਪਤਾ ਲੱਗੀ ਕੁਛ?
ਹਾਂਜੀ, ਤੁਹਾਨੂੰ ਪਤਾ ਜੀ ਕੁਛ ਬਾਬਾ ਜੀ ਦੀ?
ਸਰ, ਇੱਥੇ ਸੁੱਖਾਂ ਪੂਰੀਆਂ ਹੁੰਦੀਆਂ, ਕਹਿੰਦੇ ਬਾਬਾ ਜੀ ਸਾਰਾ ਕੁਛ ਹੀ ਉਹ ਕਰਦੇ ਨੇ।
ਅੱਛਾ ਜੀ, ਇੱਥੇ ਤਪੱਸਿਆ ਕਰਦੇ ਸੀਗੇ?
ਤਪੱਸਿਆ ਕਰਦੇ ਸੀ ਪਹਿਲਾਂ ਇਹ।
ਅੱਛਾ ਜੀ।
ਬਾਬਾ ਜੀ ਉਹ ਪਹਿਲਾਂ ਇੱਥੋਂ ਭੋਰਾ ਹੁੰਦਾ ਸੀ ਸਰ।
ਅੱਛਾ ਜੀ।
ਭੋਰੇ ਚੋਂ ਮਨ ਕੇ ਉਹ ਚਲੇ ਗਏ।
ਠੀਕ ਹੈ ਜੀ।
ਹਾਂ।
ਦੋਸਤੋ, ਬਹੁਤ ਹੀ ਸ਼ਾਨਦਾਰ, ਜੇ ਸੱਚ ਪੁੱਛੋ ਤਾਂ ਬਹੁਤ ਹੀ ਸਕੂਨ ਆ ਰਿਹਾ ਇਸ ਜਗ੍ਹਾ ਤੇ। ਚਲੋ, ਪੂਰੀ ਜਾਣਕਾਰੀ ਤਾਂ ਸਾਨੂੰ ਵੀ ਨਹੀਂ ਮਿਲ ਪਾਈ, ਪਰ ਜਿੰਨੀ ਕੁ ਮਿਲੀ, ਜੋ ਵੀ ਸ਼ਰਧਾਲੂ ਇੱਥੇ ਮੌਜੂਦ ਸਨ, ਇੰਨਾ ਕੁ ਮਤਲਬ ਕਿ ਉਹਨਾਂ ਤੋਂ ਸਾਨੂੰ ਜਾਣਕਾਰੀ ਮਿਲੀ ਹੈ ਕਿ ਇੱਥੇ ਬਾਬਾ ਜੀ ਜੋ ਸੀਗੇ ਤਪੱਸਿਆ ਕਰਦੇ ਸੀਗੇ ਜੀ। ਸੋ ਇੱਥੇ ਬਹੁਤ ਜੋ ਆਪਣੀਆਂ ਲੋਕ ਆਪਣੀਆਂ ਸੁੱਖਾਂ ਲੈ ਕੇ ਆਉਂਦੇ ਨੇ ਤਾਂ ਪੂਰੀਆਂ ਹੁੰਦੀਆਂ ਨੇ ਜੀ। ਜ਼ਰੂਰ ਆਇਓ ਜੀ ਫਾਫੜੇ ਭਾਈ ਕੇ ਪਿੰਡ ਬਹਿਲੋ, ਭਾਈ ਬਹਿਲੋ ਸਭ ਤੋਂ ਪਹਿਲੋਂ। ਧੰਨਵਾਦ।
ਦੋਸਤੋ, ਇੱਕ ਬਾਈ ਜੀ ਨੇ ਜਾਣਕਾਰੀ ਦਿੱਤੀ ਸਾਨੂੰ ਵੀਡੀਓ ਦੇ ਵਿੱਚ, ਉਹਨਾਂ ਨੇ ਪਰ ਅਸੀਂ ਪੇਜ ਨਹੀਂ ਦਿਖਾਇਆ ਆਪਣਾ, ਕਿ ਇੱਥੇ ਇਸ ਪਿੰਡ ਦੇ ਵਿੱਚ ਪਸ਼ੂਆਂ ਦੇ ਸੂਣ ਦੀ ਬਹੁਤ ਮਤਲਬ ਬਹੁਤ ਦਿੱਕਤ ਆਉਂਦੀ ਹੈ। ਜੋ ਪਸ਼ੂਆਂ ਦਾ ਦੁੱਧ ਹੈ ਸਭ ਤੋਂ ਪਹਿਲਾਂ ਇਸ ਜਗ੍ਹਾ 'ਤੇ ਚੜ੍ਹਾਇਆ ਜਾਂਦਾ ਜੀ।
ਅੱਜ ਆਏ ਸੀਗੇ ਜੀ ਗੁਰਦੁਆਰਾ ਸ੍ਰੀ ਭਾਈ ਬਹਿਲੋ ਸਭ ਤੋਂ ਪਹਿਲੋਂ ਜੀ, ਪਿੰਡ ਫਾਫੜੇ ਭਾਈ ਕੇ। ਤੇ ਇੱਥੇ ਸਾਨੂੰ ਇਤਿਹਾਸ ਬਾਰੇ ਤਾਂ ਕੁਛ ਜ਼ਿਆਦਾ ਪਤਾ ਨਹੀਂ ਲੱਗ ਪਾਇਆ, ਕਿਉਂਕਿ ਅਸੀਂ ਮਤਲਬ ਕਿ ਇੰਨੀ ਸੰਗਤ ਨੂੰ ਮਿਲੇ ਨਹੀਂ ਗੇ। ਇੱਕ ਉਧਰ ਮਤਲਬ ਕਿ ਉਹ ਵਿੱਚ ਵੀਡੀਓ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ ਇੱਕ ਸ- ਅ, ਤਪੱਸਿਆ ਸਥਾਨ ਸੀਗਾ ਬਾਬਾ ਗੁਰਬਖਸ਼ ਸਿਆਣਾ ਦਾ। ਤੇ ਸੁਣਿਆ ਉੱਥੇ ਵੀ ਮਤਲਬ ਦੁੱਧ ਵਗੈਰਾ ਜੋ ਪਸ਼ੂਆਂ ਦਾ ਨਹੀਂ ਦੁੱਧ ਦਿੰਦਾ ਦਿੰਦੇ ਪਸ਼ੂ ਦੁੱਧ ਨਹੀਂ ਦਿੰਦੇ, ਦੁੱਧ ਇੱਥੇ ਚੜ੍ਹ ਚੜ੍ਹਦਾ ਜੀ। ਪਹਿਲਾ ਦੁੱਧ ਹੁੰਦਾ ਜਿਹੜਾ ਇੱਥੇ ਮਤਲਬ ਚੜ੍ਹਾਇਆ ਜਾਂਦਾ ਉਹ। ਤੇ ਤਾਂ ਉਸ ਤੋਂ ਬਾਅਦ ਮਤਲਬ ਕਿ ਜੋ ਪਸ਼ੂ ਦੀ ਅੱਗੇ ਸਮਰੱਥਾ ਜਿਹੜੀ ਉਹ ਵਧੀਆ ਚੱਲਦੀ ਹੈ। ਤੇ ਬਹੁਤ ਸਕੂਨ ਮਿਲਿਆ ਜੀ ਗੁਰੂ ਘਰ ਦਾ। ਅੱਜ ਦੀ ਵੀਡੀਓ ਇੰਨੀ ਕੁ ਵਧੀਆ ਲੱਗੀ ਤਾਂ ਲਾਈਕ।